ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਪ੍ਰੋਬੋ ਐਪ ਦੀ ਸੱਚਾਈ। ਤੁਸੀਂ ਵੱਡੇ ਵੱਡੇ ਸਟਾਰਾਂ ਤੋਂ ਇਹ ਕਹਿੰਦੇ ਜ਼ਰੂਰ ਸੁਣਿਆ ਹੋਵੇਗਾ ਕਿ ਪ੍ਰੋਬੋ ਦੇ ਵਿੱਚ ਆਨਸਰ ਦਿਓ ਹਾਂ ਜਾਂ ਨਾ ਵਿੱਚ ਤੇ ਜਿੱਤੋ ਲੱਖਾਂ ਰੁਪਏ। ਗੱਲ ਬਿਲਕੁਲ ਸੱਚ ਹੈ, ਲੱਖਾਂ ਰੁਪਏ ਤਾਂ ਤੁਸੀਂ ਜਿੱਤ ਸਕਦੇ ਹੋ, ਪਰ ਇਹ ਇੱਕ ਤਰ੍ਹਾਂ ਦਾ ਸੱਟਾ ਹੀ ਹੁੰਦਾ ਹੈ। ਉਹ ਦੇਖੋ ਕਿਵੇਂ ਇਸ ਵਿੱਚ ਤੁਸੀਂ ਹਾਂ ਜਾਂ ਨਾ ਦੇ ਵਿੱਚ ਜਵਾਬ ਦੇ ਕੇ ਤੁਸੀਂ ਪੈਸੇ ਕਮਾਣੇ ਹੁੰਦੇ ਹਨ। ਮੰਨ ਲਓ ਕਿ ਟੀ ਟਵੰਟੀ ਮੈਚ ਹੋ ਰਿਹਾ ਹੈ ਬੰਗਲਾਦੇਸ਼ ਤੇ ਇੰਡੀਆ ਦੇ ਵਿੱਚ, ਇਹਦੇ ਵਿੱਚ ਤੁਸੀਂ ਆਨਸਰ ਦੇਣਾ ਹੁੰਦਾ ਹੈ। ਮੰਨ ਲਓ ਕਿ ਉੱਥੇ ਉੱਤਰ ਹੈ, ਜੇ ਤੁਸੀਂ ਹਾਂ ਦਿੰਦੇ ਹੋ ਤੇ ਦਸ ਰੁਪਏ ਜਿੱਤੋਗੇ ਤੇ ਜੇ ਉਹ ਮੈਚ ਹਾਰ ਜਾਂਦੇ ਹੈ ਤਾਂ ਤੁਸੀਂ ਉਹ ਦਸ ਰੁਪਏ ਹਾਰ ਜਾਓਗੇ। ਇਸ ਦੇ ਵਿੱਚ ਇੱਕ ਲਾਈਨ ਵੀ ਖਿੱਚੀ ਹੁੰਦੀ ਹੈ ਜਿਸ ਦੇ ਨਾਲ ਤੁਸੀਂ ਆਪਣੀ ਜਿਹੜੀ ਰਾਸ਼ੀ ਲਗਾਈ ਹੈ ਉਸ ਨੂੰ ਵਧਾ ਵੀ ਸਕਦੇ ਹੋ। ਜਿਵੇਂ ਸਪੋਜ਼ ਕਰੋ ਤੁਸੀਂ ਦਸ ਰੁਪਏ ਦੇ ਸੌ ਰੁਪਏ ਲੈਣੇ ਚਾਹੁੰਦੇ ਹੋ, ਤਾਂ ਤੁਸੀਂ ਉਸ ਨੂੰ ਲਾਈਨ ਨੂੰ ਥੋੜ੍ਹਾ ਅੱਗੇ ਖਿੱਚ ਦੋਗੇ, ਜਿਸ ਦੇ ਨਾਲ ਕੀ ਹੋਏਗਾ ਕਿ ਤੁਹਾਨੂੰ ਦਸ ਦੇ ਸੌ ਰੁਪਏ ਮਿਲਣਗੇ। ਜੇ ਤੁਸੀਂ ਉਸ ਨੂੰ ਥੋੜ੍ਹਾ ਪਿੱਛੇ ਕਰ ਦੋਗੇ ਤੇ ਦਸ ਦੇ ਤੁਹਾਨੂੰ ਪੰਜਾਹ ਵੀ ਮਿਲਣਗੇ ਤੇ ਦਸ ਦੇ ਵੀਹ ਵੀ ਮਿਲਣਗੇ ਜੇ ਤੁਸੀਂ ਬਿਲਕੁਲ ਉਸ ਨੂੰ ਜ਼ੀਰੋ ਤੇ ਕਰ ਦੋਗੇ। ਇਸ ਤਰ੍ਹਾਂ ਇਹ ਗੇਮ ਚੱਲਦੀ ਹੈ। ਤੇ ਇਹਦੇ ਵਿੱਚ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਟੀ ਟਵੰਟੀ ਦਾ ਮੈਚ ਇੰਡੀਆ ਜਿੱਤੇਗਾ ਜਾਂ ਬੰਗਲਾਦੇਸ਼? ਇਹ ਤਾਂ ਇੱਕ ਤਰ੍ਹਾਂ ਨਿਰਾ ਸੱਟੇ ਦਾ ਸੱਟਾ ਹੈ। ਇਸ ਤਰ੍ਹਾਂ ਇਸ ਦੇ ਵਿੱਚ ਵਿਅਕਤੀਆਂ ਦੀ ਲੁੱਟ ਕੀਤੀ ਜਾਂਦੀ ਹੈ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗਾ ਕਿ ਇਸ ਤਰ੍ਹਾਂ ਦੀਆਂ ਤੁਸੀਂ ਗੇਮਾਂ ਨਾ ਖੇਲੋ। ਧੰਨਵਾਦ।